ਸਰ ਤੁਹਾਡਾ ਨਾਮ?
ਹਾਂਜੀ ਵੀਰ ਜੀ, ਮੇਰਾ ਨਾਮ ਸੁਖਜੀਤ ਸਿੰਘ ਜੀ। ਮੈਂ ਗੁਰੂ ਅਰਜਨ ਦੇਵ ਨਗਰ, ਤਰਨ ਤਾਰਨ ਰੋਡ, ਚਾਟੀਵਿੰਡ ਨਹਿਰ, ਅੰਮ੍ਰਿਤਸਰ ਦਾ ਰਹਿਣ ਵਾਲਾ। ਵੀਰ ਜੀ, ਸਾਡੇ ਇਲਾਕੇ ਦੇ ਵਿੱਚ ਨਸ਼ਾ ਜਿਹੜਾ ਵਾ ਵੀ ਸਭੋਂ ਹੀ ਜ਼ਿਆਦਾ ਵਿਕਦਾ ਵਾ। ਕੈਪਸੂਲ, ਗੋਲੀਆਂ, ਟੀਕੇ, ਚਿੱਟਾ ਸਾਰਾ ਕੁਛ ਸ਼ਰੇਆਮ ਵਿਕਦਾ। ਤੇ ਇੱਥੇ ਇਸੇ ਮੋੜ ਤੇ ਜਿੱਥੇ ਅੱਜ ਅਸੀਂ ਇਕੱਠੇ ਹੋਏ ਆ, ਇੱਥੇ ਰਾਤ ਨੂੰ ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ ਕੰਮ ਤੇ ਲਾਈਨਾਂ ਦੀਆਂ ਲਾਈਨਾਂ ਰਿਕਸ਼ਿਆਂ ਤੇ, ਬੈਟਰੀ ਰਿਕਸ਼ਿਆਂ ਤੇ, ਮੋਟਰਸਾਈਕਲਾਂ ਤੇ ਚਾਰ ਚਾਰ ਜਾਣੇ ਉਹ ਲਾਈਨਾਂ ਤੇ ਟੀਕਿਆਂ ਦੀਆਂ। ਅਜੇ ਵੀ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਚੱਲ ਜਾਓ, ਕੁਛ ਅਸੀਂ ਵੀਡੀਓ ਵੀ ਐਡ ਕਰਾਂਗੇ ਵਿੱਚ ਵੀ ਸਭੋਂ ਜ਼ਿਆਦਾ ਨਸ਼ਾ ਇੱਥੇ ਹੈਗਾ, ਕੁੜੀਆਂ ਵੀ ਨਸ਼ਾ ਕਰਦੀਆਂ ਵਾ। ਤੇ ਇਸ ਕਰਕੇ ਅਸੀਂ ਅੱਜ ਇਸੇ ਸਬੰਧ ਵਿੱਚ ਸਾਰੇ ਭੈਣ ਭਰਾ ਇਕੱਠੇ ਹੋਏ ਆ, ਇਲਾਕਾ ਨਿਵਾਸੀ ਹਰਜੀਤ ਸਿੰਘ ਜੀ ਵਰਪਾਲ ਤੇ ਹਰਜੀਤ ਸਿੰਘ ਕਲਕੱਤੇ ਵਾਲੇ ਆਮ ਆਦਮੀ ਪਾਰਟੀ ਦੇ ਵਰਕਰ ਸਾਡੇ ਵਿੱਚ ਉਹਨਾਂ ਨੂੰ ਬੁਲਾਇਆ ਹੈ। ਇਸ ਕਰਕੇ ਕਿ ਆਉਣ ਵਾਲੀ ਸਰਕਾਰ ਜੇ ਇਸ ਵਕਤ ਆਮ ਆਦਮੀ ਸਰਕਾਰ ਦੀ ਨਸ਼ੇ ਦੇ ਪ੍ਰਤੀ ਉਹਨਾਂ ਨੇ ਕਾਫੀ ਕਿਹਾ ਸੀ ਵੀ ਅਸੀਂ ਨਸ਼ਾ ਕਰਾਂਗੇ ਤੇ ਨਸ਼ਾ ਹਾਲੇ ਤੱਕ ਕੋਈ ਉੱਦਾਂ ਦੀ ਹੈਗਾ ਨਹੀਂ ਵੀ। ਇਸ ਕਰਕੇ ਉਹਨਾਂ ਨੂੰ ਬੁਲਾਇਆ, ਜੇ ਤੇ ਨਸ਼ੇ ਦੀ ਠੱਲ ਪਾਈ ਜਾਏਗੀ ਤੇ ਆਉਣ ਵਾਲੀਆਂ ਵੋਟਾਂ ਸਾਰੇ ਮੁਹੱਲੇ ਦੀਆਂ ਉਹਨਾਂ ਨੂੰ ਪੈਣਗੀਆਂ ਤੇ ਕਿਰਪਾ ਕਰਕੇ ਨਸ਼ੇ ਨੂੰ ਰੋਕ ਲਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਬੋਲੋ ਵੀਰ ਜੀ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ, ਵਾਰਡ ਨੰਬਰ ਉਨਤਾਲੀ ਤੋਂ ਆਮ ਆਦਮੀ ਪਾਰਟੀ ਦਾ ਵਰਕਰ ਆ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਸਾਡਾ ਏਰੀਆ ਜਿਹੜਾ ਗੁਰੂ ਅਰਜਨ ਦੇਵ ਨਗਰ, ਲਾਈਨਾਂ ਦੇ ਕੋਲ, ਇੱਥੇ ਬਹੁਤ ਹੀ ਜ਼ਿਆਦਾ ਨਸ਼ਾ ਵਿਕਦਾ। ਆਏ ਦਿਨ ਕੋਈ ਨਾ ਕੋਈ ਮੌਤ ਹੁੰਦੀ ਆ। ਅਜੇ ਪਰਸੋਂ ਦੀ ਗੱਲ ਆ, ਪਰਸੋਂ ਸਵੇਰੇ ਨੌ ਵਜੇ ਦੀ ਗੱਲ ਆ, ਪੁਲ ਦੇ ਥੱਲੇ ਇੱਕ ਬੰਦਾ ਉਹ ਟੀਕਾ ਲਾ ਰਿਹਾ ਸੀ ਤੇ ਮੈਂ ਲੰਘਦੇ ਲੰਘਦੇ ਉਹਦੇ ਗਲ ਪਿਆ ਤੇ ਉਹਨੂੰ ਭਜਾਇਆ ਉੱਥੋਂ। ਤੇ ਹੁਣ ਦਸ ਮਿੰਟ ਪਹਿਲਾਂ ਦੀ ਗੱਲ ਆ, ਇੱਕ ਲੜਕੀ ਅਠਾਰਾਂ ਵੀਹ ਸਾਲ ਦੀ ਕੁੜੀ ਆ, ਉਹ ਜਵਾਨ ਕੁੜੀ, ਤੇ ਉਹ ਇੱਥੋਂ ਚਿੱਟਾ ਲਾ ਕੇ ਲਾਈਨਾਂ ਤੋਂ ਤੇ ਇੱਧਰ ਨੂੰ ਆਈ ਤੇ ਡਿੱਗਦੀ ਡਿੱਗਦੀ ਆਈ ਤੇ ਉਹਨੂੰ ਅਸੀਂ ਦੋ ਸੌ ਰੁਪਏ ਦਾ ਉਹਨੇ ਨਗ ਲਿਆ ਤੇ ਅਸੀਂ ਉਹਨੂੰ ਚਲੋ ਇੱਥੇ ਬਿਠਾਇਆ, ਉਹਨੂੰ ਪੁੱਛਿਆ ਗਿੱਛਿਆ ਸਾਰੀ ਗੱਲਬਾਤ, ਤੇ ਜਦੋਂ ਅਸੀਂ ਉੱਧਰ ਗਏ ਹਾਂ ਤੇ ਉਹ ਸਾਰੇ ਜਾਣੇ ਭੱਜ ਗਏ ਸੀ।
ਚਿੱਟਾ ਕਹਿੰਦੀ ਮੈਂ ਲਾ ਕੇ ਆਈ ਦੋ ਸੌ ਦਾ।
ਸੋ ਮੈਂ ਇਹ ਕਹਿੰਦਾ ਕਿ ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ, ਕਿੱਥੇ ਬੈਠਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਉਹ ਕੀ ਕਰਦੇ ਪਏ ਨੇ। ਸਾਨੂੰ ਲੋਕਾਂ ਨੂੰ ਪਤਾ ਵਾ, ਸਾਰਿਆਂ ਨੂੰ ਪਤਾ ਵਾ, ਨਸ਼ੇੜੀਆਂ ਨੂੰ ਪਤਾ ਕਿ ਨਸ਼ਾ ਕਿੱਥੋਂ ਵਿਕਣ ਦਿਆ ਵਾ, ਕਿਹੜਾ ਉਹਦਾ ਡੀਲਰ ਆ, ਕਿੱਥੋਂ ਆਉਣ ਦਿਆ। ਪੁਲਿਸ ਨੂੰ ਕਿਉਂ ਨਹੀਂ ਪਤਾ? ਪੁਲਿਸ ਕਾਹਦੇ ਵਾਸਤੇ ਵਰਦੀ ਪਾ ਕੇ ਬੈਠੀ ਆ? ਸਿਰਫ ਸੈਲਰੀਆਂ ਚੱਕਣੀਆਂ ਹੁੰਦੀਆਂ ਮਹੀਨੇ ਬਾਅਦ ਕਿ ਸੈਲਰੀ ਆ ਗਈ, ਕੋਈ ਗੱਲ ਨਹੀਂ, ਚੱਕ ਲਓ ਹੁਣ। ਹੋਰ ਪੁਲਿਸ ਦਾ ਕੋਈ ਕੰਮ ਨਹੀਂ ਆ। ਤੇ ਅਸੀਂ ਇਹ ਬੇਨਤੀ ਕਰਦੇ ਆ ਸਾਡੇ ਐਮਐਲਏ ਸਾਹਿਬ ਨੂੰ ਕਿ ਅਸੀਂ ਪਾਰਟੀ ਨਾਲ ਜੁੜੇ ਜੁੜੇ ਸੀ ਕਿ ਹਾਂ ਕੁਝ ਬਦਲਾਵ ਆਊਗਾ। ਇਹ ਲਾਲਚ ਕਰਕੇ ਨਹੀਂ ਜੁੜੇ ਕਿ ਨਾ ਅਸੀਂ ਕੋਈ ਚੋਣ ਲੜਨੀ ਆ ਜਾਂ ਕੋਈ ਸਾਨੂੰ ਪ੍ਰਧਾਨਗੀ ਚਾਹੀਦੀ ਆ। ਅਸੀਂ ਬਦਲਾਅ ਚਾਹੁੰਦੇ ਹਾਂ, ਪਰ ਅਸੀਂ ਇਹੋ ਜਿਹਾ ਬਦਲਾਅ ਨਹੀਂ ਚਾਹੁੰਦੇ। ਇਹ ਤੇ ਫੇਰ ਉਹਨਾਂ ਨਾਲੋਂ ਵੀ ਵੱਧ ਗਿਆ। ਤੇ ਮੈਂ ਬੇਨਤੀ ਕਰਦਾ ਸਾਡੇ ਐਮਐਲਏ ਸਾਹਿਬ ਨੂੰ ਕਿ ਇੱਧਰਲੇ ਏਰੀਏ 'ਚ ਤੁਸੀਂ ਧਿਆਨ ਦਿਓ। ਇਹ ਬਹੁਤ ਹੀ ਵੱਡਾ ਮਤਲਬ ਇਹ ਇੱਕ ਧਿਆਨ ਦੇਣ ਵਾਲੀ ਗੱਲ ਆ, ਠੀਕ ਹੈ ਜੀ। ਤੇ ਜੇ ਅਸੀਂ ਧਿਆਨ ਨਾ ਨਾ ਦਿੱਤਾ ਤੇ ਇੱਥੇ ਆਏ ਦਿਨ ਨਿੱਤ ਹੀ ਕੋਈ ਨਾ ਕੋਈ ਮਤਲਬ ਘਰੋਂ ਜੀ ਉੱਠਦਾ ਜਾਣਾ ਵਾ। ਤੇ ਉਹਨਾਂ ਉਹਦੇ ਸਿਲਸਿਲੇ 'ਚ ਅਸੀਂ ਅੱਜ ਸਾਡੇ ਚੇਅਰਮੈਨ ਸਾਹਿਬ ਜਸਪ੍ਰੀਤ ਭਾਈ ਆ, ਉਹਨਾਂ ਦੇ ਪੀਏ ਹਰਜੀਤ ਸਿੰਘ ਕਲਕੱਤਾ ਜੀ, ਉਹਨਾਂ ਨੂੰ ਸੱਦਿਆ ਵਾ, ਬੈਠੇ ਹੋਏ ਨੇ। ਤੇ ਇਹਨਾਂ ਨਾਲ ਅਸੀਂ ਜੋ ਆ ਸਾਰੀ ਗੱਲ ਇਹਨਾਂ ਨਾਲ ਸਾਂਝੀ ਕੀਤੀ ਆ, ਵਿਚਾਰ ਵਟਾਂਦਰਾ ਕੀਤਾ ਆ। ਸੋ ਇਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਜਨਾਬ ਇੱਧਰ ਧਿਆਨ ਦਿਓ ਤੇ ਬਹੁਤ ਹੀ ਵਧੀਆ ਹੋਊਗਾ। ਸੋ ਇਹਦੇ ਨਾਲ ਹੀ ਮੈਂ ਗੱਲ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਸਲਾ ਜੀ।
ਸਭ ਤੋਂ ਪਹਿਲਾਂ ਆਪ ਜੀ ਨੂੰ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਅੱਜ ਸਾਡੇ ਭਾਈ ਸੁਖਜੀਤ ਸਿੰਘ ਜੀ, ਜੋ ਗੁਰੂ ਅਰਜਨ ਦੇਵ ਨਗਰ ਦੇ ਰਹਿਣ ਵਾਲੇ ਨੇ, ਤੇ ਅਸੀਂ ਵੀ ਇੱਥੋਂ ਵਾਰਡ ਨੰਬਰ ਉਨਤਾਲੀ ਚੁਤਾਲੀ ਦੇ ਆਮ ਆਦਮੀ ਪਾਰਟੀ ਦੇ ਸੇਵਾਦਾਰ ਹਾਂ, ਤੇ ਸਾਨੂੰ ਅੱਜ ਇਹਨਾਂ ਨੇ ਧਿਆਨ ਵਿੱਚ ਲਿਆਂਦਾ ਹੈ ਕਿ ਸਾਡੇ ਇਸ ਗਲੀ 'ਚ ਜਾਂ ਏਰੀਏ 'ਚ ਰਹਿਣ ਦੇ ਲਾਗੇ ਨਸ਼ਾ ਬਹੁਤ ਵਿਕਦਾ ਹੈ ਤੇ ਇੱਥੋਂ ਦਾ ਕੁਛ ਕੀਤਾ ਜਾਵੇ, ਕਿਉਂਕਿ ਬੱਚੇ ਰੋਜ਼ ਦੀ ਰੋਜ਼ ਕੋਈ ਨਾ ਕੋਈ ਇੱਥੇ ਡੈਥ ਹੁੰਦੀ ਰਹਿੰਦੀ ਹੈ। ਬਹੁਤ ਬੁਰੀ ਹਾਲਤ ਹੈ। ਬੜਾ ਦੁੱਖ ਹੁੰਦਾ ਜਦੋਂ ਕਿਸੇ ਦਾ ਜਵਾਨ ਧੀ ਪੁੱਤ ਜਿਹੜਾ ਉਹ ਨਸ਼ੇ ਦੀ ਦਲਦਲ 'ਚ ਫਸ ਕੇ ਆਪਣੀ ਜਾਨ ਗਵਾ ਬਹਿੰਦਾ। ਇਸ ਕਰਕੇ ਸਾਨੂੰ ਬਹੁਤ ਦੁੱਖ ਲੱਗਦਾ ਇਸ ਗੱਲ ਦਾ। ਇਹਨਾਂ ਨੇ ਸਾਡੇ ਧਿਆਨ ਵਿੱਚ ਗੱਲ ਲਿਆਂਦੀ ਹੈ। ਅੱਜ ਅਸੀਂ ਸਾਰੇ ਇੱਥੇ ਨਗਰ ਨਿਵਾਸੀ ਇਸੇ ਮੁੱਦੇ 'ਤੇ ਗੱਲ ਕਰਨ ਵਾਸਤੇ ਇਕੱਠੇ ਹੋਏ ਹਾਂ। ਚਲੋ, ਅਸੀਂ ਇਸ ਮੁੱਦੇ 'ਤੇ ਗੱਲ ਕਰਨ ਵਾਸਤੇ ਆਪਣੇ ਸੀਨੀਅਰ ਆਗੂ ਭਾਈ ਹਰਜੀਤ ਸਿੰਘ ਜੀ ਕਲਕੱਤਾ ਸਾਹਿਬ ਜੋ ਕਿ ਉਹਨਾਂ ਨੂੰ ਵੀ ਬੁਲਾਇਆ। ਅਸੀਂ ਉਹਨਾਂ ਦੇ ਧਿਆਨ ਵਿੱਚ ਹੀ ਗੱਲ ਲਿਆਂਦੀ ਹੈ ਕਿ ਇੱਥੋਂ ਦਾ ਕੁਝ ਸੋਚਿਆ ਜਾਵੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਭਾਈ ਹਰਜੀਤ ਸਿੰਘ ਕਲਕੱਤਾ ਜੀ ਨੂੰ ਕਿ ਇੱਥੇ ਨਗਰ ਨਿਵਾਸੀਆਂ ਦਾ ਬਹੁਤ ਬੁਰਾ ਹਾਲ ਆ। ਵੱਡੇ ਬੱਚੇ ਤਾਂ ਕਰ ਹੀ ਰਹੇ ਆ, ਉਹਨਾਂ ਨਾਲ ਛੋਟੇ ਬੱਚੇ ਵੇਖ ਵੇਖ ਕੇ ਫਿਰ ਉੱਧਰ ਜਾ ਸਕਦੇ ਨੇ। ਇਸ ਕਰਕੇ ਜਿਹੜੇ ਬੱਚੇ ਲੱਗੇ ਨੇ, ਉਹਨਾਂ ਨੂੰ ਵੀ ਕੋਸ਼ਿਸ਼ ਕੀਤੀ ਜਾਵੇ, ਉਹਨਾਂ ਨੂੰ ਵੀ ਪਿਛਾਂਹ ਨੂੰ ਮੋੜਿਆ ਜਾਵੇ ਤਾਂ ਕਿ ਅਗਾਂਹ ਨਸ਼ਾ ਬੰਦ ਹੋਣਾ ਚਾਹੀਦਾ ਹੈ। ਜੇ ਇਹਦੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਜੇ ਆਪਾਂ ਅੱਗੋਂ ਆਉਣਾ ਆਉਣ ਵਾਲੀਆਂ ਚੋਣਾਂ ਜਿੱਤਣੀਆਂ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਦੀਆਂ, ਤੇ ਨਸ਼ੇ ਨੂੰ ਠੱਲ੍ਹ ਪਾਈ ਜਾਵੇ ਤੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਬੱਚਿਆਂ ਦਾ ਧਿਆਨ ਚੰਗੇ ਪਾਸੇ ਖਿੱਚਿਆ ਜਾਵੇ। ਇਸ ਕਰਕੇ ਅਸੀਂ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਉਹ ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਹਨ, ਚੰਗੇ ਇੱਕ ਕਾਰਜੀਕਾਰ ਸੀਨੀਅਰ ਐਮ ਐਲ ਏ ਸਾਹਿਬ ਹਨ, ਉਹ ਅਸੀਂ ਉਹਨਾਂ 'ਤੇ ਆਸ ਕਰਦੇ ਹਾਂ ਸਾਡੇ ਏਰੀਏ ਦੇ ਵਿੱਚ ਸਾਡਾ ਚੰਗਾ ਸਾਥ ਦੇਣਗੇ ਔਰ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਵਿੱਚ ਸਾਡਾ ਸਾਥ ਦੇਣਗੇ। ਔਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਇੱਕ ਬਹੁਤ ਸੇਵਾ ਦਾ ਕੰਮ ਹੈ, ਭਲਾਈ ਦਾ ਕੰਮ ਹੈ, ਜੇ ਕਿਤੇ ਠੱਲ- ਨਸ਼ਿਆਂ ਨੂੰ ਠੱਲ੍ਹ ਪਾ ਦਿੱਤੀ ਜਾਵੇ। ਇਸ ਕਰਕੇ ਅਸੀਂ ਸਾਰਿਆਂ ਦਾ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਹਰ ਵੀਰ ਭਰਾ ਸਹਿਯੋਗ ਕਰੇ। ਇਹ ਬਹੁਤ ਸੇਵਾ ਦਾ ਕੰਮ ਹੈ। ਜੇ ਆਪਣੇ ਬੱਚਿਆਂ ਨੂੰ ਤੁਸੀਂ ਸਿੱਧੇ ਰਾਹ ਪਾ ਦੋਗੇ ਤੇ ਆਉਣ ਵਾਲੀ ਪੀੜ੍ਹੀ ਸਾਡੀ ਜਿਹੜੀ ਆ ਉਹ ਬਚ ਜਾਊਗੀ। ਅਸੀਂ ਅੱਗੋਂ ਤੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੇ ਸਾਡਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।